ਬੇਹੱਦ ਭਾਵੁਕ ਕਰ ਦੇਣੇ ਵਾਲਾ ਇਹ ਵੀਡੀਓ ਆ ਜੀ ਜਿਹੜਾ ਔਨ ਸਕਰੀਨ ਤੇ ਚੱਲ ਰਿਹਾ। ਤੁਸੀਂ ਇੱਕ ਔਰਤ ਨੂੰ ਦੇਖ ਰਹੇ ਆ ਜਿਹੜੀ ਕਿ ਬਹੁਤ ਜ਼ਿਆਦਾ ਰੋ ਰਹੀ ਆ। ਇਹਦੇ ਅੱਠ ਸਾਲ ਦੇ ਬੱਚੇ ਨਾਲ ਅਜਿਹਾ ਕੁਝ ਹੋਇਆ ਵਾ ਕਿ ਜੇ ਅਸੀਂ ਤੁਹਾਨੂੰ ਦੱਸਾਂਗੇ ਨਾ ਤਾਂ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਸੁਣ ਕੇ ਵੀ ਕਦੇ ਕਿਸੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ। ਤੇ ਕਰਨੇ ਵਾਲਾ ਬੰਦਾ ਪਤਾ ਕੌਣ ਆ? ਕਹਿੰਦੇ ਵੀ ਜਿਹਨੇ ਅੰਮ੍ਰਿਤ ਛਕਿਆ ਹੋਇਆ ਵਾ ਤੇ ਬੱਬੂ ਉਹਦਾ ਨਾਮ ਆ, ਕਿਰਪਾਨ ਉਹਨੇ ਪਾਈ ਆ। ਦੇਖੋ ਕਿੰਨਾ ਗਲਤ ਕੰਮ ਆ। ਤੇ ਸਰਦਾਰ ਬੰਦਾ, ਦੇਖੋ ਆਪਾਂ ਸਰਦਾਰਾਂ ਤੇ ਕਿੰਨਾ ਵਿਸ਼ਵਾਸ ਕਰਦੇ ਆ, ਭਰੋਸਾ ਕਰਦੇ ਆ ਕਿ ਸਾਡੇ ਸਭ ਤੋਂ ਜ਼ਿਆਦਾ ਅਗਰ ਕੋਈ ਭਰੋਸੇ ਵਾਲੇ ਹੈਗੇ ਨਾ ਤਾਂ ਸਰਦਾਰ ਕਮਿਊਨਿਟੀ ਪੰਜਾਬੀ ਲੋਕਾਂ ਨੂੰ ਮੰਨਿਆ ਜਾਂਦਾ। ਤੇ ਪੰਜਾਬੀ ਹੀ ਜਦੋਂ ਐਦਾਂ ਕਰਨ ਇੱਕ ਔਰਤ ਦੇ ਨਾਲ ਜਿਹਦਾ ਪਤੀ ਨਾ ਹੋਵੇ, ਜਿਹਨੂੰ ਕੋਈ ਸਹਾਰਾ ਨਾ ਹੋਵੇ, ਤੇ ਕਿਸ ਤਰੀਕੇ ਨਾਲ ਕਲੰਕਿਤ ਕੀਤਾ ਜਾਂਦਾ ਹੈ, ਹਨਾ?
ਬਿਲਕੁਲ ਜੀ, ਹੈਵਾਨੀਅਤ ਦੀਆਂ ਜਿਹੜੀਆਂ ਹੱਦਾਂ ਪਾਰ ਕਰਦੀ ਵੀਡੀਓ ਆ ਇਹ। ਅੱਠ ਸਾਲ ਦੇ ਬੱਚੇ ਨਾਲ ਕੁਕਰਮ ਕਰਨਾ ਕਿਸੇ ਅਹ, ਜਿਹੜਾ ਆਪਣੇ ਆਪ ਨੂੰ ਅੰਮ੍ਰਿਤਧਾਰੀ ਕਹਿੰਦਾ, ਕਹਿੰਦੇ ਨੇ ਵੀ ਬਾਹਰੋਂ ਜਿਹੋ ਜਿਹੇ ਮਰਜ਼ੀ ਲਿਬਾਸ ਪਾ ਲਓ, ਥੋੜ੍ਹਾ ਜਿਹੜਾ ਅੰਦਰ ਆ ਉਹ ਨਹੀਂ ਬਦਲ ਸਕਦਾ।
ਹਾਂਜੀ,
ਬਦਲਣਾ ਭਾਈ ਆਪਣਾ ਅੰਦਰ ਬਦਲੋ, ਕੱਪੜੇ ਪਾਉਣ ਨਾਲ ਕੁਝ ਨਹੀਂ ਹੋਣਾ ਰੰਗ ਬਰੰਗੇ।
ਕੁਝ ਨਹੀਂ ਹੋਣਾ।
ਹਾਂ, ਆ ਇਹ ਗੱਲ। ਸੋ ਬਹੁਤ ਮੰਦਭਾਗੀ ਖਬਰ ਆ। ਆਪਾਂ ਵੀਡੀਓ ਨਾਲ ਲਾਉਂਦੇ ਪਏ ਜੀ, ਪੂਰੀ ਵੀਡੀਓ ਦੇਖੋ, ਤੁਹਾਡੇ ਸਮਝ ਆ ਜਾਏਗਾ ਇੱਕ ਮਾਂ ਦਾ ਦੁੱਖ ਕੀ ਹੁੰਦਾ ਜਿਹਦੇ ਅੱਠ ਸਾਲ ਦੇ ਬੱਚੇ ਨਾਲ ਇਦਾਂ ਦੀ ਗਲਤ ਹਰਕਤ ਹੋ ਜਾਵੇ।
ਹਾਂਜੀ, ਗਲਤ ਹਰਕਤ ਹੁੰਦੀ ਆ। ਹਾਂਜੀ, ਲਓ ਜੀ ਸੁਣੋ।
ਤੇ ਕਹਿੰਦਾ ਮੈਨੂੰ ਗਊਸ਼ਾਲਾ ਦੇ ਵਿੱਚ ਲੈ ਕੇ ਗਿਆ ਤੇ ਕਹਿੰਦਾ ਮੇਰੇ ਗਰਦਨ ਤੇ ਕਿਰਚ ਰੱਖ ਕੇ ਇਹਨੇ ਗਾਤਰਾ ਪਾਇਆ ਸਰਦਾਰਾਂ ਦੇ ਮੁੰਡੇ ਤੇ ਉਹ ਕਿਰਚ ਰੱਖ ਕੇ ਤੇ ਕਹਿੰਦਾ ਮੈਨੂੰ ਧਮਕੀ ਦਿੱਤੀ, ਜੇ ਘਰ ਜਾ ਕੇ ਕੁਛ ਦੱਸਿਆ ਤੇ ਮੈਂ ਇੱਦਾਂ ਦਾ, ਕਹਿੰਦਾ ਮੇਰਾ ਦੁਸ਼ਕਰਮ ਕੀਤਾ ਇਹਨੇ।
ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਤੇ ਨਹੀਂ ਬਣਾਇਆ ਜਾ ਰਿਹਾ?
ਹਾਂਜੀ ਭਈਆ, ਬਾਰ ਬਾਰ ਮੈਨੂੰ ਘਰ ਆ ਕੇ ਕਹਿੰਦੇ ਪਏ ਆ ਕਿ ਸੁਲ੍ਹਾ ਕਰ ਲਓ, ਦੱਸੋ ਤੁਸੀਂ ਇਹੀ ਇਹਨਾਂ ਦੇ ਬੱਚੇ ਨੇ ਇੱਦਾਂ ਕੀਤਾ ਜਾਂਦਾ ਜਾਂ ਹੁੰਦਾ ਤੇ
ਇਹਨੇ ਪਤੰਗਾਂ ਦਾ ਝਾਂਸਾ ਦੇ ਕੇ ਨਾ ਇਹਨੂੰ
ਵਰਗਲਾ ਲਿਆ ਮੁੰਡੇ ਨੂੰ।
ਕੀ ਗੱਲ ਹੈ, ਮਾਫ ਕਰਦੇ।
ਗਾਵਾਂ ਦੇ ਉਹਦੇ 'ਚ ਲੈ ਗਿਆ ਬੁਲਾ ਕੇ। ਅੱਠ ਸਾਲ ਦੇ ਬੱਚੇ ਨੂੰ ਤੈਨੂੰ ਪਤੰਗ ਦਵਾਉਂਦਾ।
ਮੈਂ ਬਸ ਕਾਰਵਾਈ ਕਰਨੀ ਹੈ, ਮੇਰੇ ਬੱਚੇ ਨੂੰ ਇਨਸਾਫ ਦਿੱਤਾ ਜਾਏ, ਕਿਉਂਕਿ ਕੱਲ੍ਹ ਮੇਰੀ ਧੀ ਵੀ ਜਵਾਨ ਹੋਏ ਕਰਦੀ, ਮੇਰੇ ਜਿੱਡੀ ਮੇਰੀ ਕੁੜੀ ਹੈ।
ਹੋਰ ਤਾਂ ਹੋਰ ਰਾਜੀਨਾਮੇ ਲਈ ਬੋਲ ਰਿਹਾ ਤੇ ਉਹਦੀ ਮਾਂ ਨੂੰ ਵਿਚਾਰੀ ਤੇ ਵੀ ਕਿੱਦਾਂ ਉਹਦੀ ਮਾਂ ਤੇ ਦੋਸ਼ ਲਾ ਰਹੇ ਆ ਵਿਚਾਰੀ ਤੇ, ਦੱਸੋ ਹੈ।
ਕੱਲ੍ਹ ਨੂੰ ਬਾਹਰ ਅੰਦਰ ਜਾਂਦੀ ਧਮਕੀਆਂ ਦਿੰਦੇ, ਕੱਲ੍ਹ ਨੂੰ ਰੱਬ ਨਾ ਕਰੇ ਮੇਰੇ ਬੱਚੀ ਨਾਲ ਕੁਛ ਹੁੰਦਾ ਜਾਂ ਮੇਰੇ ਮੁੰਡੇ ਨਾਲ
ਮੁੰਡੇ ਦਾ ਦੱਸਦੇ ਫਾਦਰ ਹੈ ਨਹੀਂ।
ਇੱਕ ਭੈਲਣਾ ਜ਼ੁਬਾਨ।
ਜਾਂ ਮੇਰੇ ਨਾਲ ਕੁਛ ਹੁੰਦਾ, ਮੇਰੇ ਭੈਣ ਭਰਾ ਨਾਲ ਅੱਗੇ ਨਾਲ ਗਲਤ ਹੁੰਦਾ।
ਉਹਨਾਂ ਦੇ ਘਰ 'ਚ ਕਿੱਦਾਂ ਗੁਜ਼ਰੇ ਹੋਏ
ਤੇ ਬਸ ਮੈਂ ਇਹਨਾਂ ਨੂੰ ਕਹਿਣਾ ਕਿ ਇਹਨਾਂ ਨੇ ਕੀਤਾ ਜੋ ਵੀ ਕੀਤਾ।
ਰਾਜੀਵ ਨਾਮ ਦਾ ਵਿਅਕਤੀ ਸਰਦਾਰ ਬਣਾਇਆ ਜਾ ਰਿਹਾ।
ਔਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਵੀ ਮੁਹੱਲੇ 'ਚ ਕਿ ਇਹਨਾਂ ਨੇ ਪੈਸੇ ਲਾ ਕੇ ਇੱਦਾਂ ਇੱਦਾਂ ਕਿ ਗੱਲ ਮੁਕਾਉਂਦੇ। ਕਿਹੜੀ ਮਾਂ ਹੈ ਜਿਹੜੀ ਇੰਨੀ ਗੱਲ ਕਹਿੰਦੀ ਕਿ ਮੇਰੇ ਬੱਚੇ ਨਾਲ ਇੱਦਾਂ ਹੋਵੇ ਤੇ ਮੈਂ ਪੈਸੇ ਲੈ ਕੇ ਗਲਤ ਕਰਮ ਕਰਕੇ ਤੇ ਕਮਾਈ ਖੋਵਾਂ? ਇਹਦੇ ਨਾਲੋਂ ਮਰੇ ਤੇ ਚੰਗੇ ਆਈ ਬਸ। ਮੇਰਾ ਨਾਮ ਬੀਨਾ ਦੇਵੀ।
ਕੀ ਗੱਲਬਾਤ ਹੋਈ ਤੁਹਾਡੇ ਬੱਚੇ ਨਾਲ ਸਰ ਕੁਝ?
ਮੁੰਡਾ ਚੀਜ਼ ਲੈਣ ਦੇ ਬਹਾਨੇ, ਪਤੰਗ ਲੈਣ ਦੇ ਬਹਾਨੇ ਘਰੋਂ ਗਿਆ ਤੇ ਇਹਨੇ ਪੰਜ ਦਸ ਰੁਪਏ ਮੇਰੇ ਕੋਲ ਲੈ ਕੇ ਜਾਂਦਾ ਤੇ ਇਹਦੇ ਹੱਥ 'ਚ ਮਤਲਬ ਗੁੱਡੀਆਂ ਦੀ ਥੱਦੀ ਸੀ। ਮੈਂ ਪੁੱਛਿਆ, ਪੁੱਤਰ ਇਹ ਕਿੱਥੋਂ ਲੈ ਕੇ ਆਇਆ?
ਇੱਦਾਂ ਦੀਆਂ ਜਿਹੜੀਆਂ ਵੀਡੀਓ
ਕਹਿੰਦਾ ਕਦੀ ਕਿ ਇੱਧਰੋਂ ਲੈਂਦੇ। ਤੇ ਮੈਂ ਕਿਹਾ ਸੱਚ ਬੋਲ ਜੋ ਗੱਲ ਹੈਗੀ। ਕਹਿੰਦਾ ਇੱਕ ਮੁੰਡਾ ਆਇਆ, ਕਹਿੰਦਾ ਸਰਦਾਰਾਂ ਦਾ ਮੁੰਡਾ, ਕਹਿੰਦਾ ਮੰਮਾ ਮੈਨੂੰ ਮਤਲਬ ਸ਼ਿਵ ਜੀ ਦਾ ਮੰਦਿਰ ਵੀ ਨਹੀਂ ਪਾਰ ਕਰਨ ਦਿੱਤਾ ਤੇ ਕਹਿੰਦਾ ਮੈਨੂੰ ਨਾ ਬੁਲਾ ਕੇ ਆਪਣੀ ਦੁਕਾਨ ਤੇ, ਤੇ ਕਹਿੰਦਾ ਮੈਨੂੰ ਗਊਸ਼ਾਲਾ ਦੇ ਵਿੱਚ ਲੈ ਕੇ ਗਿਆ ਤੇ ਕਹਿੰਦਾ ਮੇਰੇ ਗਰਦਨ ਤੇ ਕਿਰਚ ਰੱਖ ਕੇ ਇਹਨੇ ਗਾਤਰਾ ਪਾਇਆ ਸਰਦਾਰਾਂ ਦੇ ਮੁੰਡੇ ਤੇ ਉਹ ਕਿਰਚ ਰੱਖ ਕੇ ਤੇ ਕਹਿੰਦਾ ਮੈਨੂੰ ਧਮਕੀ ਦਿੱਤੀ, ਜੇ ਘਰ ਜਾ ਕੇ ਕੁਛ ਦੱਸਿਆ ਤੇ ਮੈਂ ਇੱਦਾਂ ਦਾ, ਕਹਿੰਦਾ ਮੇਰਾ ਦੁਸ਼ਕਰਮ ਕੀਤਾ ਇਹਨੇ।
ਇਹ ਸੋਚੋ ਵੀ ਕਿਸੇ ਦਾ ਵੀ ਬੱਚਾ ਹੋ ਸਕਦਾ।
ਕੌਣ ਆ ਬੰਦੇ ਦਾ ਕੋਈ ਪਛਾਣ ਹੈਗੀ ਤੁਹਾਨੂੰ ਉਸ ਮੁੰਡੇ ਦੀ?
ਮੁੰਡੇ
ਭਾਜੀ ਬੱਬੂ ਨਾਂ ਦਾ ਮੁੰਡਾ ਆ ਗੁਰਦੁਆਰੇ ਦੇ ਲਾਗੇ ਉਹਦਾ ਘਰ ਹੈ, ਦਰਸ਼ਨ ਉਹਦੇ ਪਾਪਾ ਦਾ ਨਾਮ ਹੈ।
ਤੇ ਹੁਣ ਕੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹਨੂੰ?
ਹਾਂਜੀ, ਕਰ ਲਿਆ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਕਾਰਵਾਈ ਕੀਤੀ ਜਾਏ। ਅੱਜ ਮੇਰੇ ਬੱਚੇ ਨੂੰ ਹੋਇਆ ਕਿ ਮੈਂ ਨਹੀਂ ਚਾਹੁੰਦੀ ਕਿ ਕਿਸੇ ਹੋਰ ਬੱਚੇ ਨਾਲ ਹੋਏ, ਮੇਰੇ ਸਿਰ ਤੇ ਬੰਦਾ ਨਹੀਂ ਹੈਗਾ, ਪੇਕੇ ਦੇ ਘਰ ਰਹਿੰਦੀ।
ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਤੇ ਨਹੀਂ ਬਣਾਇਆ ਜਾ ਰਿਹਾ?
ਹਾਂਜੀ ਭਈਆ, ਬਾਰ ਬਾਰ ਮੈਨੂੰ ਘਰ ਆ ਕੇ ਕਹਿੰਦੇ ਪਏ ਆ ਕਿ ਸੁਲ੍ਹਾ ਕਰ ਲਓ, ਦੱਸੋ ਤੁਸੀਂ ਇਹੀ ਇਹਨਾਂ ਦੇ ਬੱਚੇ ਨੇ ਇੱਦਾਂ ਕੀਤਾ ਜਾਂਦਾ ਜਾਂ ਹੁੰਦਾ ਤੇ ਕੀ ਗੱਲ ਹੈ, ਮਾਫ ਕਰਦੇ।
ਕੌਣ ਲੋਕ ਨੇ ਉਹ ਜਿਹੜੇ ਤੁਹਾਡੇ ਤੇ ਪ੍ਰੈਸ਼ਰ ਬਣਾ ਰਹੇ ਨੇ ਇਸ ਚੀਜ਼ ਦਾ?
ਨੌ ਸਾਲ ਦਾ ਮੁੰਡਾ, ਉਹ ਆਪਣੇ ਮਤਲਬ ਕਿ ਰਿਲੇਟਿਵ ਨੂੰ ਭੇਜਦੇ ਪਏ ਆ, ਨਾਲ ਹੋ ਗਏ। ਮੈਂ ਸਾਰਿਆਂ ਨੂੰ ਮਨਾ ਕੀਤਾ ਮੇਰੇ ਘਰ ਨਹੀਂ ਆਉਣਾ, ਬਸ ਮੈਂ ਬਸ ਕਾਰਵਾਈ ਕਰਨੀ ਹੈ, ਮੇਰੇ ਬੱਚੇ ਨੂੰ ਇਨਸਾਫ ਦਿੱਤਾ ਜਾਏ, ਕਿਉਂਕਿ ਕੱਲ੍ਹ ਮੇਰੇ ਧੀ ਵੀ ਜਵਾਨ ਹੋਏ ਕਰਦੀ, ਮੇਰੇ ਜਿੱਡੀ ਮੇਰੀ ਕੁੜੀ ਹੈ। ਕੱਲ੍ਹ ਨੂੰ ਬਾਹਰ ਅੰਦਰ ਜਾਂਦੀ ਧਮਕੀਆਂ ਦਿੰਦੇ, ਕੱਲ੍ਹ ਨੂੰ ਰੱਬ ਨਾ ਕਰੇ ਮੇਰੀ ਬੱਚੀ ਨਾਲ ਕੁਛ ਹੁੰਦਾ ਜਾਂ ਮੇਰੇ ਮੁੰਡੇ ਨਾਲ ਜਾਂ ਮੇਰੇ ਨਾਲ ਕੁਛ ਹੁੰਦਾ, ਮੇਰੇ ਭੈਣ ਭਰਾ ਨਾਲ ਅੱਗੇ ਨਾਲ ਗਲਤ ਹੁੰਦਾ, ਤੇ ਬਸ ਮੈਂ ਇਹਨਾਂ ਨੂੰ ਕਹਿਣਾ ਕਿ ਇਹਨਾਂ ਨੇ ਕੀਤਾ ਜੋ ਵੀ ਕੀਤਾ, ਠੀਕ ਹੈ ਨਾ। ਮੈਂ ਮੈਂ ਆਪਣੇ ਪੇਕਿਆਂ ਘਰ ਰਹਿੰਦੀ ਵੀ ਹਾਂ, ਬੰਦਾ ਮੇਰਾ ਸਿਰ ਤੇ ਨਹੀਂ ਹੈਗਾ, ਪੰਜ ਸਾਲ ਹੋ ਗਿਆ ਮੈਨੂੰ ਛੱਡ ਕੇ ਚੱਲ ਗਿਆ।
ਘਰ 'ਚ ਕੌਣ ਕੌਣ ਹੋ ਤੁਸੀਂ?
ਮੈਂ ਇੰਨੀ ਕੁ ਦੁਖੀ ਹਾਂ ਨਾ, ਮੈਂ ਪਹਿਲੇ ਵੀ ਡਿਪਰੈਸ਼ਨ ਚੋਂ ਗੁਜ਼ਰੀ, ਮੈਂ ਬਹੁਤ ਬਿਮਾਰ, ਇੰਨਾ ਪੈਸਾ ਲਾ ਕੇ ਮੇਰੇ ਭੈਣ ਭਰਾ ਨੇ ਬਚਾਇਆ, ਔਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਵੀ ਮੁਹੱਲੇ 'ਚ ਕਿ ਇਹਨਾਂ ਨੇ ਪੈਸੇ ਲਾ ਕੇ ਇੱਦਾਂ ਇੱਦਾਂ ਕਿ ਗੱਲ ਮੁਕਾਉਂਦੇ।
ਸੋ ਵੀਡੀਓ ਬੱਚੇ ਨੂੰ ਛੱਡਣ ਦਾ ਰਸਤਾ ਦੇਖਣ ਲਈ ਘਰੇ ਦਾ ਸਮਾਨ ਲਿਆ। ਸੋ ਹਰਦਮ ਭਾਈ ਬੱਚਿਆਂ ਨੂੰ ਬੱਚੇ ਖੇਡ ਰਹੇ ਆ।
ਕਿਹੜੀ ਮਾਂ ਹੈ ਜਿਹੜੀ ਇੰਨੀ ਗੱਲ ਕਹਿੰਦੀ ਕਿ ਮੇਰੇ ਬੱਚੇ ਨਾਲ ਇੱਦਾਂ ਹੋਵੇ ਤੇ ਮੈਂ ਪੈਸੇ ਲੈ ਕੇ ਗਲਤ ਕਰਮ ਕਰਕੇ ਤੇ ਕਮਾਈ ਖੋਵਾਂ? ਇਹਦੇ ਨਾਲੋਂ ਮਰੇ ਤੇ ਚੰਗੇ ਆਈ। ਬਸ ਬਹੁਤ ਗਲਤ ਹੋਇਆ ਮੇਰੇ ਬੱਚੇ।
ਠੀਕ ਹੈ, ਠੀਕ, Okay okay.
ਪਿਛਲੇ ਦਿਨੀ ਸਾਹਮਣੇ ਆਇਆ ਸੀਗਾ।
ਅ, ਹਾਂਜੀ, ਇੱਕ ਨਾ ਪੁਲਿਸ ਸਟੇਸ਼ਨ 'ਚ ਸੱਤ ਸਾਲ ਦੇ ਬੱਚਾ ਸੀ, ਜਿਹਦੀ ਮਦਰ ਵੱਲੋਂ ਇੱਕ ਕੰਪਲੇਂਟ ਮੂਵ ਕੀਤੀ ਗਈ ਕਿ ਉਸਦੇ ਬੇ- ਅ, ਬੇਟੇ ਨਾਲ ਇੱਕ ਅਠਾਈ ਸਾਲ ਦਾ ਨੌਜਵਾਨ ਹੈ, ਜਿਸ ਨੇ ਗੈਰ ਕੁਦਰਤੀ ਢੰਗ ਨਾਲ ਉਹਦੇ ਨਾਲ ਇੰਟੀਮੇਟ ਹੋਇਆ, ਤੇ ਪੁਲਿਸ ਨੇ ਉਸੇ ਟਾਈਮ ਹੀ ਉਹਦਾ ਐਫ ਆਈ ਆਰ ਰਜਿਸਟਰ ਕਰਕੇ ਜਿਹੜਾ ਅਕਿਊਜ਼ਡ ਸੀ ਉਹਨੂੰ ਅਰੈਸਟ ਕਰ ਲਿਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਮੈਮ?
ਹਾਂਜੀ, ਵੀਡੀਓ ਚੰਗੀ ਲੱਗੀ ਜੀ ਲਾਈਕ ਜ਼ਰੂਰ ਕਰਿਓ
ਅ, ਹਾਂਜੀ, ਜਿਹੜੀ ਇਹ ਬਣਦੀ ਸੈਕਸ਼ਨ ਸੀ ਸਿਕਸ ਪੋਕਸੋ ਐਕਟ 'ਚ, ਉਹਦਾ ਪਰਚਾ ਰਜਿਸਟਰ ਕਰਤਾ ਤੇ ਜਿਹੜੀ ਸਾਡੀ ਇਨਵੈਸਟੀਗੇਸ਼ਨਸ ਦਾ ਪਾਰਟ ਹੈ, ਮੈਡੀਕਲ ਜਿਹੜੀਆਂ ਕੋਰਟ ਫਾਰਮੈਲਿਟੀਜ਼ ਆ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ।
ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।